ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕਪਤੀ ਭਾਲੂ ਬਹਾਦਰ ਵਾਲਾ ਅੱਜ ਤੋੜ ਵੱਜ ਗਿਆ ਵਾ ਤੇ ਪਿੰਡ ਨਗਰ ਆਲੀ ਖੁਰਦ ਆਲੀ ਕਲਾਂ ਵੱਲੋਂ ਘੱਟੋ ਘੱਟ ਹਜ਼ਾਰ ਨੌਜਵਾਨ ਮੁੰਡਾ ਨਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਇੱਕ ਕਹਿ ਇੱਕ ਬੋਲ ਤੇ ਵੀ ਅੱਜ ਚੱਕ ਵਾਲਾ ਬੰਨ ਮਤਲਬ ਨੇੜੇ ਲੱਗ ਚੁੱਕਾ, ਮਸ਼ੀਨਾਂ ਚੱਲਣ ਦੀਆਂ ਸੀ। ਕਰੀਬ ਸਾਢੇ ਅੱਠ ਦੀ ਗੱਲ ਨਾ, ਕਰੀਬ ਸਾਢੇ ਅੱਠ ਵਜੇ ਉਹਨਾਂ ਦਾ ਫੋਨ ਖੜਕਿਆ ਤੇ ਨੌਜਵਾਨ ਮੁੰਡੇ ਜਿੰਨੇ ਵੀ ਘਰ ਪਰਤੀ ਘੱਟੋ ਘੱਟ ਜਿੰਨੇ ਵੀ ਇੱਕ ਇੱਕ ਦੋ ਦੋ ਤਿੰਨ ਤਿੰਨ ਸਾਰੇ ਪਹੁੰਚੇ। ਤੇ ਕਰੀਬ ਹੁਣ ਟਾਈਮ ਹੋ ਗਿਆ ਨਾ ਸਾਢੇ ਦਸ, ਦਸ ਵਜੇ, ਸਾਢੇ ਅੱਠ ਬਾਬਾ ਜੀ ਦਾ ਫੋਨ ਆਇਆ, ਦਸ ਵਜੇ ਬੰਨ ਪੂਰਾ ਕੰਪਲੀਟ ਕਰਕੇ ਫਾਈਨਲ ਕਰਕੇ ਜਕਾਰੇ ਲਾ ਕੇ ਸਿੰਘ ਸੂਰਮੇ ਯੋਧੇ ਵਾਪਸ ਜਾ ਰਹੇ ਆ। ਤੇ ਕੁਝ ਲੋਕ, ਕੁਝ ਸਿੰਘ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਜਿਹਨੂੰ ਜਿਹੜਾ ਜਿਹੜਾ ਜਿੱਦਾਂ ਜਿੱਦਾਂ ਸਾਧਨ ਮਿਲਿਆ ਉਹ ਪਹੁੰਚਿਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਆਲੀ ਖੁਰਦ, ਪਿੰਡ ਆਲੀ ਕਲਾਂ, ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਵੀ ਜੋ ਚੱਕਪੱਤੀ ਭਾਲੂ ਬਹਾਦਰ ਵਾਲਾ ਬੰਨ ਬੰਨਣ ਦੇ ਬੰਨ ਬੰਨਣ ਦੀ ਸੇਵਾ ਚੱਲ ਰਹੀ ਸੀ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦੀ ਇੱਕ ਮਸ਼ੀਨ ਉੱਥੇ, ਇੱਕ ਆਲੀ ਕਲਾਂ ਤੇ ਇੱਕ ਸਵੇਰੇ ਹੋਰ ਆ ਰਹੀ ਆ। ਤੇ ਉਹ ਉੱਥੇ ਹੁਣ ਬੰਨ ਮਤਲਬ ਕਿ ਅਹ, ਦ- ਅਹ, ਪੂਰਾ ਹੋ ਚੁੱਕਾ ਵਾ।